ਅਗਰ ਤੁਸੀਂ ਵਿਦੇਸ਼ ਘੁੰਮਣ ਜਾਣਾ ਹੈ, ਜਰਾ ਧਿਆਨ ਨਾਲ, ਐ ਨਾ ਹੋਵੇ ਬੁਰੀ ਤਰ੍ਹਾਂ ਕਿਤੇ ਫਸ ਜਾਓ, ਘਰ ਆਉਣ ਜੋਗੇ ਵਾਪਸ ਨਾ ਰਹੋ। ਇਸੇ ਦੌਰਾਨ ਇੱਕ ਮਾਮਲਾ ਆਇਆ ਜ਼ਿਲ੍ਹਾ ਨਵਾਂ ਸ਼ਹਿਰ ਦੇ ਬਲਾਚੌਰ ਬਲਾਕ ਦੇ ਪਿੰਡ ਗਰਲੋ ਦਾ, ਜਿੱਥੇ ਦਾ ਇੱਕ ਨੌਜਵਾਨ ਦਸੰਬਰ ਦੇ ਮਹੀਨੇ 'ਚ ਆਪਣੇ ਦੋਸਤਾਂ ਨਾਲ ਟੂਰਿਸਟ ਵੀਜ਼ੇ ਤੇ ਰੂਸ ਗਿਆ ਸੀ, ਜਿੱਥੇ ਉਹਨੂੰ ਜ਼ਬਰਦਸਤੀ ਰੂਸ ਸਰਕਾਰ ਵੱਲੋਂ ਫੌਜ ਵਿੱਚ ਭਰਤੀ ਕਰਕੇ ਯੂਕਰੇਨ ਦੇ ਬਾਰਡਰ ਉੱਪਰ ਲਾ ਦਿੱਤਾ ਗਿਆ, ਯੁੱਧ ਵਿੱਚ ਧਕੇਲ ਦਿੱਤਾ ਗਿਆ, ਜਿਸ ਦੌਰਾਨ ਛੇ ਮਹੀਨੇ ਹੋ ਗਏ, ਉਹਦਾ ਅਤਾ ਪਤਾ ਨਹੀਂ ਲੱਗ ਰਿਹਾ। ਘਰਦਿਆਂ ਰੋ ਰੋ ਕੇ ਬੁਰਾ ਹਾਲ ਹੈ। ਆਹ ਤਾਂ ਸੁਣਾਉਂਦੇ ਹਾਂ ਨੌਜਵਾਨ ਦੀ ਮਾਤਾ ਕੀ ਕਹਿ ਰਹੇ ਨੇ। Jagbani ਟੀਵੀ ਲਈ ਮੈਂ ਹਰੀਸ਼ ਬਟਲਾ ਸਰਕਾਰ ਤੋਂ ਮੰਗ ਕਰ ਰਿਹਾ ਉਹਨਾਂ ਪੁੱਤ ਨੂੰ ਵਾਪਸ ਲਿਆਉਣ ਲਈ ਕੋਈ ਹੀਲਾ ਕੀਤਾ ਜਾਵੇ।
ਗਿਆ ਸੀ ਵੀ ਚਾਰ ਕੁ ਮਹੀਨੇ ਹੋਏ ਬੱਚੇ ਨੂੰ ਗਏ ਦੇ ਨੂੰ, ਤੇ ਜਿੱਦਾਂ ਮਤਲਬ ਇੱਥੋਂ ਚਲੇ ਗਏ ਨਾ ਸੈਰ ਲਈ, ਘੁੰਮਣ ਲਈ, ਤੇ ਅੱਗੇ ਫਿਰ ਉਹਨਾਂ ਨੇ ਰਸ਼ੀਆ ਵਾਲਿਆਂ ਨੇ ਆਪਣੇ ਭਰਤੀ ਉੱਥੇ ਕਰ ਲਿਆ ਜੇਲ੍ਹ 'ਚ।
ਹੂੰ ਹੂੰ
ਉਹਨਾਂ ਨੂੰ ਦੁਬਾਰਾ ਪੁੱਛਿਆ ਵੀ ਤੁਸੀਂ ਜਾਂ ਤੁਸੀਂ ਉਹ ਕਰੋ, ਮਤਲਬ ਜੇਲ੍ਹ 'ਚ ਹੋਵੋ ਅਤੇ ਜਾਂ ਤੁਸੀਂ ਆਰਮੀ 'ਚ ਭਰਤੀ ਹੋ ਜਾਓ। ਬੱਚੇ ਆਰਮੀ 'ਚ ਭਰਤੀ ਹੋ ਗਏ। ਉਹਨਾਂ ਨੂੰ ਕੋਈ ਪਤਾ ਨਹੀਂ ਸੀ, ਕਿਹਾ ਸੀ ਵੀ ਲਾਂਗਰੀਆਂ 'ਚ ਰੱਖਾਂਗੇ। ਲਾਂਗਰੀਆਂ 'ਚ ਉਹਨਾਂ ਨੇ ਦੋ ਕੁ ਦਿਨ ਪਤਾ ਨਹੀਂ ਲਾਂਗਰੀਆਂ 'ਚ ਰੱਖਿਆ, ਕਿੱਥੇ ਰੱਖਿਆ। ਫਿਰ ਉਹਨਾਂ ਨੂੰ ਲੈ ਗਏ ਸੀ ਅੱਗੇ ਲੜਾਈ 'ਚ, ਅਤੇ ਉਹ ਬੋਲਦਾ ਸੀ ਵੀ ਮੰਮਾ, ਮੈਨੂੰ ਜਲਦ ਤੋਂ ਜਲਦ ਕੱਢੋ ਇੱਥੋਂ।
ਕਿਹੜੇ ਮੁਲਕ ਗਿਆ ਸੀ ਉਹ?
ਉਹ ਗਿਆ ਸੀ ਰਸ਼ੀਆ 'ਚ।
ਰਸੀਆ ਗਿਆ ਸੀ?
ਹਾਂਜੀ।
ਅੱਛਾ, ਹੁਣ ਕभी ਗੱਲਬਾਤ ਤੁਹਾਡੇ ਨਾਲ ਹੋਈ ਮੁੰਡੇ ਦੀ ਆਪਸ ਵਿੱਚ?
ਹੁਣ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਪੰਦਰਾਂ ਦਿਨ ਹੋਇਆ ਮੈਸੇਜ ਆਇਆ ਸੀ ਬਸ ਵੀ ਮੰਮੀ, ਮੈਂ ਅੱਗੇ ਜਾਂਦਾ ਪਿਆ, ਤੁਸੀਂ ਟੈਨਸ਼ਨ ਨਹੀਂ ਲੈਣੀ ਮੇਰੀ।
ਹੂੰ ਹੂੰ
ਉੱਥੇ ਰਸ਼ੀਆ 'ਚ ਹੁਣ ਸਾਨੂੰ ਪਤਾ ਨਹੀਂ ਕੀ ਕਰਦਾ, ਵੀ ਇੱਦਾਂ ਬੋਲਦਾ ਵੀ ਮੰਮੀ, ਮੈਨੂੰ ਜਲਦ ਤੋਂ ਜਲਦੀ ਕੱਢੋ, ਵੀ ਇੱਥੇ ਲੜਾਈ 'ਚ ਲੈ ਕੇ ਜਾਂਦੇ ਨੇ।
ਅੱਛਾ।
ਬਸ ਇਹੀ ਬੋਲਦਾ। ਅਸੀਂ ਇਹ ਕਹਿੰਦੇ ਸਾਡਾ ਬੱਚਾ ਜਲਦੀ ਜਲਦ ਠੀਕ ਠਾਕ ਘਰ ਆ ਜਾਏ।